ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹਨੇ ਹਨੇ ਪਾਛੀ ਕਿਤਾਬ ਦਾ 25ਵਾਂ ਭਾਗ ਪੜਾਂਗੇ ਜੈਸੀ ਕੀਨੀ ਥੀ ਉਹਨੇ 192 ਸਜਾਏ ਕੀ ਲਖੂ ਨੂੰ ਉਸਤੇ ਕੀਤੀ ਦੀ ਕੋਈ ਸਜਾ ਨਹੀਂ ਮਿਲੀ ਇਹ ਰਾਂਝੂ ਸੱਟੇ ਸਭ ਦੇ ਮਨ ਵਿੱਚ ਸੀ ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ ਸਜਾਵਰ ਕੀ ਸਜਾ ਬਾਬਾ ਬੋਲਿਆ ਲਖੂ ਦਾਤਾ ਐਸਾ ਅੰਤ ਹੋਇਆ ਕੇ ਨਰਕਾ ਵਿੱਚ ਬੈਠੀ ਗੰਗੂ ਦੀ ਰੂਹ ਵੀ ਕੰਬ ਗਈ ਕੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ ਇੰਦਰਜੀਤ ਬੋਲਿਆ ਲਓ ਸੁਣੋ ਫਿਰ ਲੱਖੂ ਖੱਤਰੀ ਦੀ ਮੌਤ ਦੇਖਣ ਦੀ ਸਾਡੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ ਸਖੀ ਲੱਖੂ ਖੱਤਰੀ ਬਦ ਕੀ ਚੱਲੀ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਅਸਮਾਨ ਤੱਕ ਜਾ ਪੋਜਾ ਉਸ ਨੂੰ ਤਾਂ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ ਉਸ ਨੂੰ ਜਾਪਣ ਲੱਗ ਗਿਆ ਸੀ ਕਿ ਇਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇੜ ਤੇ ਵਿਰੋਧੀਆਂ ਦੀ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਤੇ ਜਾ ਬੈਠੇਗਾ ਜੇ ਲਖਪਤ ਰਾਏ ਵਰਗੇ ਬਸ ਕੁਝ ਹੋਰ ਦੀਵਾਨ ਮੇਰੇ ਕੋਲ ਹੋਣ ਜੋ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਵੀ ਰਤਾ ਸੰਕੋਚ ਨਾ ਕਰਨ ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਾਰ ਕਰ ਲਵਾਂਗਾ। ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿੱਤ ਅੰਦਰ ਚੱਲਦੀਆਂ ਰਹਿੰਦੀਆਂ ਸਨ। ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾ ਬਲੀ ਹੈ। ਲੱਖੂ ਖੱਤਰੀ ਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ। ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਿਲ ਸੀ ਤੇ ਬੇੜਾ ਹੁਣ ਬਸ ਡੁੱਬਣ ਵਾਲਾ ਹੀ ਸੀ ਗੁੜ ਵੇਚਦੇ ਆਮ ਵਪਾਰੀਆਂ ਨੂੰ ਵੀ ਲਖੂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਸਿਰਫ ਇਸੇ ਕਰਕੇ ਕਿ ਉਹ ਗੁੜ ਲੈ ਲੋ ਭਾਈ ਗੁੜ ਦਾ ਹੋਕਾ ਦੇ ਰਹੇ ਹਨ ਗੁੜ ਕਹਿਣ ਤੇ ਲਖੂ ਨੇ ਪਗੰਦੀ ਲਾਈ ਹੋਈ ਸੀ ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ ਰੋੜੀ ਜਾਂ ਭੇਲੀ ਕਹਿਣ ਲੱਗੇ ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਤੇ ਉਸਨੇ ਬੈਦ ਵੀ ਕੀਤੀ ਭਾਵੇਂ ਗੁਰੂ ਬੇਅੰਤ ਹੈ ਗੁਰੂ ਅਦਬਾਂ ਬੇਅਦਮਾਂ ਤੋਂ ਪਾਰ ਹੈ ਗੁਰੂ ਨੂੰ ਸਤਕਾਰ ਦੀ ਲੋਚਾ ਨਹੀਂ ਤੇ અપਮਾਨ ਦਾ ਭੈ ਨਹੀਂ ਗੁਰੂ ਕਿਸੇ ਦੇ ਆਖਿਆ ਵੱਡਾ ਨਹੀਂ ਹੁੰਦਾ ਤੇ ਨਿੰਦਾ ਕਰਿਆ ਘਟਦਾ ਨਹੀਂ ਪਰ ਗੁਰੂ ਕੀ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੇ ਮੁਖਵਾਕ ਬਾਣੀ ਦਾ ਨਿਰਾਦਰ ਕਿਵੇਂ ਸਹਾਰ ਸਕਦੇ ਨੇ ਗੁਰੂ ਦੇ ਆਦਰ ਵਿੱਚ ਲਬਰੇਜ਼ ਕੁਦਰਤ ਕਦ ਗੁਰੂ ਦੀ ਬੇਅਦਬੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਆ। ਕੁਦਰਤ ਦਾ ਨਿਆਂ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰਿਆ। ਇਹ ਨਿਆਂ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਤੇ ਆਧਾਰਿਤ ਨਹੀਂ। ਇਸ ਅਦਾਲਤ ਵਿੱਚ ਨਿਆਂ ਕਾਜ਼ੀ ਦੀ ਕਲਮ ਦਾ ਮਰਥਾਜ਼ ਨਹੀਂ। ਕੁਦਰਤ ਸਭ ਦੇਖ ਰਹੀ ਆ। ਚੋਰ ਨੂੰ ਵੀ ਤੇ कोतवाल ਨੂੰ ਵੀ। ਦੁਨਿਆਵੀ ਅਦਾਲਤਾਂ ਵਿੱਚ ਕਾਜ਼ੀ ਦੀ ਕੁਰਸੀ ਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰਤਬਾ ਤੇ ਔਦਨ ਨਹੀਂ ਦੇਖਿਆ ਜਾਂਦਾ ਵੱਡੇ-ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਕਾਹ ਦੀਆਂ ਤੇੜਾ ਜਹੇ ਕਰ ਦਿੱਤੇ ਦੁਨਿਆਵੀ ਅਦਾਲਤਾਂ ਦੇ ਕਾਜ਼ੀ ਦਰਗਾਹ ਹੀ ਨਿਆਂ ਵੇਲੇ ਨਰਕਾਂ ਵਿੱਚ ਛੁੱਟੇ ਜਾਂਦੇ ਨੇ ਤੇ ਗੁਰੂ ਦੀ ਬੇਅਦਬੀ ਕਰਨ ਵਾਲੇ ਉਹ ਕਦ ਬਖਸ਼ੇ ਜਾਣੇ ਸੰ ਸਮੇਂ ਦੇ ਕਾਲ ਚੱਕਰ ਵਿੱਚ ਭੱਜੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਲੇ ਪੈ ਜਾਂਦੇ ਹਾਂ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਪਰ ਸਿੰਘ ਸਿੰਘਾ ਦਾ ਵਿਸ਼ਵਾਸ ਦ੍ਰਿੜ ਸੀ ਕਿ ਲਖੂ ਜਿਹੇ ਦੋਖੀਆਂ ਤੇ ਗੁਰੂ ਨਿੰਦਕਾ ਦੇ ਸਿਰ ਇੱਕ ਦਿਨ ਤਪ ਦੇ ਤੇਲ ਦੇ ਕੜਾਈਆਂ ਵਿੱਚ ਦਿੱਤੇ ਹੀ ਜਾਣਗੇ ਹੰਕਾਰ ਜਦ ਲਖੂ ਦੇ ਸਿਰ ਚੜ ਜਾਂਦਾ ਸੀ ਤਾਂ ਉਹ ਬੋਲਦਾ ਸੀ ਕਿ ਇੱਕ ਖਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਖਤਰੀ ਹੀ ਖਤਮ ਕਰੇਗਾ ਉਸ ਮਤ ਹੀ ਨੂੰ ਕੌਣ ਦੱਸੇ ਕਿ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ ਖਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ ਇਹ ਅਕਾਲ ਪੁਰਖ ਜੀ ਦੀ ਆਪਣੀ ਨਿੱਜੀ ਫੌਜ ਆ ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਹ ਧਰਤੀ ਤੋਂ ਪੁਰਿਆਈ ਦਾ ਖਾਤਮਾ ਕਰਕੇ ਬੇਗੰਪੁਰਾ ਸਥਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਆਪਣਾ ਟੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ ਜ਼ਾਲਮਾਂ ਪਾਪੀਆਂ ਦਾ ਨਾਸ ਕਰਨ ਲਈ ਉਪਜੀ ਇਸ ਫੌਜ ਦਾ ਪਤੂਰਿਆ ਨਵਾਬ ਤੇ ਹੰਕਾਰੀ ਖत्री ਕਿਵੇਂ ਵਾਲ ਵੀ ਵਿੰਗਾ ਕਰ ਸਕਦਾ ਹੈ ਪ੍ਰਾਤਨ ਸਿੱਖਾਂ ਦਾ ਮੰਨਣਾ ਸੀ ਕਿ ਜਦ ਲਖਪਤ ਰਾਏ ਪੰਜਾਬ ਵਿੱਚ ਆਪਣਾ ਕੈਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ ਕਰਤਾਪੁਰਖ ਚੀਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ ਨਾਨਕ ਨਿਰੰਕਾਰੀ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਿਆ ਕਰ ਰਿਹਾ ਹੈ ਤੇ ਕਹਿੰਦੇ ਨੇ ਕੁਦਰਤ ਦੇ ਇਸ ਵਾਕ ਨੇ ਲਖੂ ਦੀ ਹੋਂਣੀ ਤੈਅ ਕਰ ਦਿੱਤੀ ਕਾਬਲੋ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ ਜੋ ਕਹਿ ਲੋ ਕਿ ਇਹ ਕੁਦਰਤ ਦਾ ਨਿਆ ਕਰਨ ਦਾ ਟੰਗ ਸੀ ਕਿ ਪੈਰੀ ਵਜੇ ਗੰਡੇ ਨੂੰ ਦੂਜੇ ਤਿੱਖੇ ਗੰਡੇ ਨਾਲ ਹੀ ਗੱਡਿਆ ਜਾਵੇਗਾ ਰਹੀ ਪਰ ਉਹਨਾਂ ਨੂੰ ਮਾਰਨਗੇ ਤੁਰਕ ਤੇ ਤੁਰਕਾਂ ਦਾ ਸਫਾਇਆ ਕਰਨਗੇ ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ ਕੀਤਾ ਲਾਹੌਰ ਤੇ ਕਬਜ਼ਾ ਕਰਦੇ ਹਨ ਗਿਲਜੀਆ ਨੂੰ ਤੇਰ ਨਾਲ ਲੱਗੀ ਨਵਾਬ ਲਾਹੌਰ ਤੇ ਦੀਵਾਨ ਲਖਪਤ ਰਾਏ ਹੁਣ ਦਰਾਨੀ ਦੇ ਜੀ ਹਜ਼ੂਰੀਏ ਬਣ ਗਏ ਦਿੱਲੀ ਵੱਲੋਂ ਵਜ਼ੀਰ ਕਰਮਦੀਨ ਸੂਰ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਰਾਜਾ ਮਾਦੋ ਸਿੰਘ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆਖ ਲੋਤੇ ਹਨ ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੂ ਕੂਚ ਕਰ ਗਿਆ ਉਸਤੇ ਦਲੇਰ ਪੁੱਤਰ ਨੇ ਮੌਕਾ ਸੰਭਾਲ ਲਿਆ ਤੇ ਫੌਜ ਨੂੰ ਖਬਰ ਨਹੀਂ ਹੁਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ ਤਾਂ ਕਿ ਸਪਾਈਆਂ ਦੇ ਹੌਸਲੇ ਨਾ ਟੁੱਟ ਜਾਣ ਉਸਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾ ਪਰਿਆ ਸੀ ਵਜ਼ੀਰ ਨੂੰ ਦੇਖ ਕੇ ਸਿਆਣਾ ਦਲੇਰੀ ਨਾਲ ਅੱਗੇ ਵੱਧ ਰਹੀ ਸੀ ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਨੇ ਤੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ ਪਰ ਵਜ਼ੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰਤਿਆ ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ ਜੰਗ ਵਿੱਚ ਦਿਖਾਈ ਦਲੇਰੀ ਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਇਸੇ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਜਿਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੇ ਜਾਣਨ ਲੱਗੇ ਸਨ ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮਲ ਨੂੰ ਥਾਪਿਆ ਤੇ ਅਬਦਾਲੀਏ ਦਾ ਸਾਥ ਦੇਣ ਕਰਕੇ ਲਖੂ ਖੱਤਰੀ ਨੂੰ 30 ਲੱਖ ਰੁਪਏ ਜੁਰਮਾਨਾ ਲਾਇਆ 20 ਲੱਖ ਤਾਂ ਲਖੂ ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਵਿੱਚ ਛੁੱਟ ਦਿੱਤਾ ਗਿਆ ਸਿੱਖ ਪੰਥ ਦੀ ਹਤੈਸ਼ੀ ਦੀਵਾਨ ਕੌੜਾ ਮਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਰੁਪਏ ਦੇਣ ਦੀ ਪੇਸ਼ਕਸ਼ ਕੀਤੀ ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਦਰਲੇ ਪਾਏ ਸਨ ਕਿ ਸਿੱਖਾਂ ਤੇ ਕਹਿਰ ਨਾਟਾ ਹੈ ਪਰ ਗੁੱਸੇ ਤੇ ਹੰਕਾਰ ਵਿੱਚ ਅੰਨੇ ਹੋ ਚੁੱਕੇ ਲਖੂ ਖੱਤਰੀ ਨੇ ਕਿਹਾ ਸੀ ਜੇ ਰੱਬ ਖੁਦ ਆਕੇ ਰੋਕ ਕੇ ਤਾਂ ਵੀ ਨਹੀਂ ਰੁਕਾਂਗਾ ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਹੀ ਦਮ ਲਵਾਂਗਾ ਉਸ ਤੇ ਇਹ ਭੈੜੇ ਤੇ ਕੋਹੜੇ ਬੋਲ ਸੁਣ ਕੇ ਦੀਵਾਨ ਸਾਹਿਬ ਵੀ ਬੋਲੇ ਸਨ ਉੱਲੂਆਂ ਦੇ ਕਿਹਾਂ ਤੋਂ ਸੂਰਜ ਨਹੀਂ ਡਲਦੇ ਹੁੰਦੇ ਲਖਪਤ ਰਾਏ ਜਿਹੜਾ ਕਾਂ ਕੋਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਾ ਕਰ ਸਕਦਾ ਹੋਏ ਉਹ ਬਾਜਾਂ ਨੂੰ ਮਾਰਨ ਦੇ ਸੁਪਨੇ ਨਹੀਂ ਲਾ ਸਕਦਾ ਦੁਨੀਆਂ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਇੱਕ ਸ਼ੇਰ ਨੂੰ ਨਹੀਂ ਸ਼ਿਕਾਰ ਕਰ ਸਕਦੇ ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ ਹਜੇ ਵੀ ਆਪਣਾ ਹੰਕਾਰ ਛੱਡ ਦੇ ਪਰ ਲਖਪਤ ਨੇ ਕਿਸੇ ਦੀ ਵੀ ਇੱਕ ਨਾ ਸੁਣੀ ਤੇ ਅੱਜ ਜਦ 10 ਲੱਖ ਟੱਕਿਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਛੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਡਾਈ ਜਾ ਰਹੀ ਦੀਵਾਨ ਕੋੜਾ ਮਲ ਨੇ ਮੀਰ ਮੰਨੂ ਨੂੰ ਕਿਹਾ ਸੂਬੇਦਾਰ ਸਾਹਿਬ ਜੇ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਕਿ ਇਸ ਖਤਰੀ ਨੂੰ ਤੁਸੀਂ ਮੇਰੇ ਹਵਾਲੇ ਕਰ ਦਿਓਗੇ ਬੇਸ਼ੱਕ ਪਰ ਤੁਸੀਂ ਕੀ ਕਰੋਗੇ ਇਸ ਦਾ ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਬਾਕੀ ਆ ਇਸ ਨਾਲ ਤੇ ਦੀਵਾਨ ਕੋੜਾ ਮਲ ਨੇ ਲਖਪਤ ਰਾਏ ਨੂੰ ਛੜਵਾ ਲਿਆ ਤਾਕਤ ਤੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ ਲਖਪਤ ਰਾਏ ਦੀਵਾਨੀਆਂ ਨਵਾਬੀਆਂ ਬਾਦਸ਼ਾਹੀਆਂ ਦੀ ਚਮਕ-ਦਮਕ ਬੰਦੇ ਨੂੰ ਉਸਦੀ ਅਸਲੀ ਔਕਾਤ ਭੁਲਾ ਦਿੰਦੀ ਹੈ ਉਹ ਵਿਸਾਰ ਬੈਠਦਾ ਹੈ ਕਿ ਮੌਤ ਉਸਦੇ ਦਰਦ ਤੇ ਵੀ दस्तक ਦੇਵੇਗੀ ਤੇ ਫੇਰ ਹੋਵੇਗਾ ਨਿਆ ਅਸਲ ਨਿਆ ਸੋਚ ਕਿੱਡੇ ਦਾਅਵੇ ਕੀਤੇ ਸਨ ਤੂੰ ਸਿੱਖਾਂ ਦਾ ਖੁਰਾ ਖੋਜ ਮਟਾ ਦਿਆਂਗਾ ਆ ਕਰ ਦਿਆਂਗਾ ਸਿੱਖਾਂ ਨੂੰ ਉਹ ਕਰ ਦਿਆਂਗਾ ਪੰਥ ਤਾਂ ਉਸੇ ਚੜ੍ਹਦੀ ਕਲਾ ਵਿੱਚ ਹੈ ਲਖ ਪਤਰਾਏ ਪੰਥ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਨੇ ਨੀਲੇ ਬਾਣਿਆਂ ਨਾਲ ਸਜੇ ਸਿੰਘਾਂ ਦੇ ਦਮਾਲਿਆਂ ਤੇ ਚੱਕਰ ਉਵੇਂ ਹੀ ਲਿਸ਼ਕ ਰਹੇ ਨੇ ਖਾਲਸੇ ਦੇ ਤਿਰੰਗਾ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲੇ ਦੀਆਂ ਨੀਂਦਾਂ ਉਡਾਰੀ ਆ ਪਰ ਤੂੰ ਆਪਣੇ ਵੱਲ ਵੇਖ ਕਿੱਥੇ ਗਏ ਤੇਰੇ ਦਾਵੇ ਪਾਣੀ ਦੇ ਬੁਲਬੁਲੇ ਜਿਹੀ ਔਕਾਤ ਹੈ ਬਾਦਸ਼ਾਹਾਂ ਨਵਾਬਾਂ ਤੇ دیਵਾਨਾਂ ਦੀ ਤੇ ਪੰਥ ਬ੍ਰਹਿਮੰਡਾ ਦਾ ਮਾਲਕ ਐ ਦੀਵਾਨਕੌੜਾ ਮਲਜੀਬ ਦੇ ਬੋਲ ਸੁਣ ਕੇ ਲਖੂ ਨੂੰ ਆਪਣੀ ਜਾਨ ਮੁਠੀ ਵਿੱਚੋਂ ਕਿਰਦੀ ਮਿੱਟੀ ਵਾਂਗ ਜਾਪ ਰਹੀ ਆ ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਾਤਾਰ ਡਿੱਗ ਰਹੇ ਹਨ ਤੂੰ ਫਿਕਰ ਨਾ ਕਰ ਮੈਂ ਤੈਨੂੰ ਨਹੀਂ ਮਾਰਾਂਗਾ ਤੇਰਾ ਨਿਆ ਤੇਰਾ ਫੈਸਲਾ ਅਕਾਲ ਪੁਰਖ ਦੀ ਦਰਗਾਹ ਤਾਂ ਹੋਵੇਗਾ ਹੀ ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫੌਜ ਤੇ ਹਵਾਲੇ ਕਰਾਂਗਾ ਇਹ ਹੁਣ ਖਾਲਸਾ ਪੰਥ ਦੇ ਹੰਥ ਹੱਥ ਹੈ ਕਿ ਤੇਰੀ ਦੇਦੀ ਕੀ ਹੋਣੀ ਤੈ ਹੁੰਦੀ ਹੈ ਖਾਲਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਤਾਂ ਲਖੂ ਨੂੰ ਤੁੰਬਣੀ ਛਿੜ ਗਈ ਸਿੱਖਾਂ ਤੇ ਕੀਤਾ ਤਸ਼ੱਦਦ ਜ਼ੁਲਮ ਇੱਕ ਇੱਕ ਕਰਕੇ ਉਸ ਅੱਗੇ ਆਉਣ ਲੱਗੇ ਕੱਲੂ ਘਾਰੇ ਵਿੱਚ ਕੀਤਾ ਗਿਆ ਕਤਲਿਆਮ ਯਾਦ ਕਰਕੇ ਉਸ ਦਾ ਸਰੀਰ ਝੂਠਾ ਪੈ ਗਿਆ ਦੀਵਾਨ ਕੌੜਮਲ ਜੀ ਨੇ ਲੱਖੂ ਦੀਆਂ ਮਸ਼ਕਾਂ ਨੂੰੜ ਕੇ ਪੰਥ ਦੇ ਚਰਨਾਂ ਵਿੱਚ ਲਿਆ ਸੁੱਟੀਆਂ ਜਿਨ੍ਹਾਂ ਨੂੰ ਮਟਾਉਣ ਦੀਆਂ ਲੱਖੂ ਫੜਾ ਮਾਰਦਾ ਹੁੰਦਾ ਸੀ ਅੱਜ ਆਪਣੀ ਜਾਨ ਤੇ ਬਣੀ ਹੋਣ ਵੇਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ ਉਸ ਦੇ ਅੰਦਰ ਕੀ ਚੱਲ ਰਿਹਾ ਹੈ ਇਹ ਖੁਦਾ ਜਾਣੇ ਪਰ ਖਾਲਸਾ ਪੰਥ ਦੁਸ਼ਟ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ ہزارਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਰਡੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ ਕਾਹਨੂਵਾਨ, ਪੜੋਲ ਕਠੂਹਾ, ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣਗੇ ਲੱਖੂ ਨੂੰ ਸਜ਼ਾ ਸੁਣਾਈ ਗਈ ਖਾਲਸਾ ਜੀ ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਸਤਰ ਐਸਾ ਨਹੀਂ ਹੈ ਜਿਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਏ ਖਾਲਸਾ ਇਹ ਵੀ ਨਹੀਂ ਚਾਹੁੰਦਾ ਕਿ ਐਸੇ ਅਕ੍ਰਿਤ ਕਰਨ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜ ਪਾਣੀਆਂ ਦੀ ਧਰਤੀ ਤੇ ਡੁੱਲੇ ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲ ਇਹ ਹਰ ਰੋਜ਼ ਮਰੇਗਾ ਜਿਸ ਦਾ ਇਹ ਹੱਕਦਾਰ ਵੀ ਹੈ ਪੰਥ ਵੱਲੋਂ ਲਖੂ ਨੂੰ ਲਾਈ ਗਈ ਸਜ਼ਾ ਗ੍ਰੰਥਾ ਵਿੱਚ ਵਰਣਨ ਕੀਤੇ ਕੁੰਭੀ ਨਰਕ ਜਈ ਸੀ ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ ਜਿਸ ਦੀ ਸਿਰਫ ਛੱਤ ਤੇ ਇੱਕ ਸੁਰਾਗ ਹੈ ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸਰਾਖ ਵਿੱਚ ਜਾਣ ਇਸ ਤਰ੍ਹਾਂ ਲਖਪਤ ਰਾਏ ਜਿਹੜਾ ਪਾਪੀ ਜਿਉਂਦਾ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਭੀ ਨਰਕ ਲਈ ਚਲਾਣਾ ਕਰ ਗਿਆ ਤੇ ਅੱਜ ਆਪਾਂ 25ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰੀ ਆਪਾਂ 26ਵਾਂ ਭਾਗ ਪੜ੍ਹਾਂਗੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ ਸ਼ੇਅਰ ਸਬਸਕ੍ਰਾਈਬ ਤੇ ਕਮੈਂਟ ਕਰਨਾ ਤੇਪੋਲ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ